ਵਲੋਗ ਦੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ ਪੰਜਾਬੀਆਂ ਦੀ ਫੇਵਰੇਟ ਚੀਜ਼ ਜਿਹੜੀ એનર્ਜੀ ਦਿੰਦੀ ਆ ਅੱਜ ਆਪਾਂ ਜਾਵਾਂਗੇ ਅਜਮੇਰ ਅਜਮੇਰ ਤੁਹਾਨੂੰ ਦਿਖਾਵਾਂਗੇ ਖਾਜੀ ਦੀ ਦਰਗਾਹ ਖਾਜੀ ਦਰਗਾਹ ਤੇ ਆਪਾਂ ਜਾਵਾਂਗੇ ਤੇ ਅੰਨਾ ਸਾਗਰ ਜਾਂ ਹੋਰ ਵੀ ਅਜਮੇਰ ਚ ਜੋ ਵੀ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ ਕਰਦੇ ਹਾਂ ਵਾਈਕਰੈਂਟ ਇਸ ਤੋਂ ਬਾਅਦ ਫਿਰ ਵਾਈਕਰੈਂਟ ਤੇ ਲੈ ਕੇ ਮੌਣਿਆ ਚਾਲੇ ਲੋਕ ਉਹ ਪਾ ਲੈ ਰਹੇ ਆ ਉਹ ਤਾਂ ਨਹੀਂ ਗੱਲ ਰੈਂਟ ਦੇ ਮੋਟਰਸਾਈਕਲ ਆ ਸਕੂਟਰੀ ਵੀ ਮਿਲ ਗਈ ਹੈ ਨਾ ਹੰਡਾ ਵਾਲਿਆਂ ਦੀ ਕੀ ਪ੍ਰਾਈਸ ਹੈ ਦਾ ਬਾਬੇ 300 ਰੁਪਏ 300 ਰੁਪਏ 24 ਘੰਟੇ ਦਾ ਦੇ ਪ੍ਰੂਫ ਕੀ ਕੀ ਦੇਣੇ ਪੈਣਗੇ 1000 ਰੁਪਏ ਦੀ ਪੁੱਛ ਲਗੇਗੀ ਇੱਕ ਆਈਡੀ ਲੱਗੂ 2000 ਰੁਪਏ ਸਕਿਉਰਟੀ ਇੱਕ ਆਈਡੀ ਇੱਕ ਆਈਡੀ ਲਾਇਸੈਂਸ ਹੋ ਗਿਆ ਨਾ ਹਾਂ ਬਸ ਰਿਫੰਡ ਹੋ ਜਾਏਗਾ ਆਪਾਂ ਦਾ ਔਰ 300 ਪਰ ਐਂਡ ਕਰ ਜਾ 2000 ਰੁਪਏ ਸਕਿਉਰਟੀ ਭਰਉਣਗੇ 300 ਰੁਪਏ 24 ਘੰਟੇ ਦਾ ਇਹਨਾਂ ਦਾ ਰੈਂਟ ਆ ਵੀਰੇ ਆਪਾਂ ਸਕੂਟਰੀ ਆਹ ਲੈ ਲਈ ਇੱਧਰ ਖੜੀ ਹੈ ਜਿਹੜੀ ਇਹ ਤਾਂ ਛੋਟੀ ਆ ਸਾਡੇ ਹਿਸਾਬ ਨਾਲ ਪਰ ਦੇਖਦੇ ਆ ਕੀ ਕਹਿੰਦੀ ਆ ਸਕੂਟਰੀ ਰੈਂਟ ਤੇ ਲੈ ਕੇ ਖਿੱਚਤੀ ਆਪਾਂ ਗੱਡੀ ਅਜਮੇਰ ਕਰਨੀ ਨੂੰ ਦਿਖਾਈ ਆ ਮਾਂ ਨੂੰ ਰਾਤ ਵੀ ਕਿਵੇਂ ਕਿਵੇਂ ਆਪਾਂ ਪਹੁੰਚਦੇ ਆ ਸਾਰਾ ਨਾਲ ਜੁੜੇ ਰਹੋ ਬਸ ਇੱਕ ਉਹ ਵਾਰ-ਵਾਰ ਰਿਕੁਐਸਟ ਇਹੀ ਕਰਦੇ ਆ ਵੀ ਚੈਨਲ ਨੂੰ ਫੋਲੋ ਕਰ ਲਓ YouTube ਤੇ ਸਬਸਕ੍ਰਾਈਬ ਕਰ ਲਓ ਹੋਰ ਵਲੌਗ ਦੇਖਣ ਲਈ ਕਿਉਂਕਿ ਨਵੇਂ-ਨਵੇਂ ਵਲੌਗ ਹਣੇ ਤੋਂ ਬਾਅਦ ਆਉਂਦੇ ਰਹਿਣਗੇ ਰਾਜਸਥਾਨ ਦੇ ਬਹੁਤ ਬਲੌਗ ਆਉਣਗੇ ਬਾਬੇ ਉਹ ਜਿਹੜਾ ਇਹ ਪਹਾੜ ਦਿਖ ਰਿਹਾ ਤੁਹਾਨੂੰ ਇਹ ਪੁਸ਼ਕਰ ਤੇ ਜਮੇਰ ਦੇ ਵਿਚਕਾਰ ਇੱਕ ਕੰਧ ਦਾ ਕਿਉਂਕਿ ਇਹਦੇ ਦੂਜੇ ਪਾਸੇ ਹੈਗਾ ਜਮੇਰ ਤੇ ਇਧਰ ਆਪਾਂ ਪੁਸ਼ਕਰ ਚ ਫਿਰਦੇ ਆਂ ਇਹ ਇੱਕ ਦੀਵਾਰ ਦਾ ਕੰਮ ਕਰਦਾ ਇਹ ਪਰਬਤ ਦਾ ਨਾਂ नाग ਪਰਬਤਾ ਜੇ ਆਪਾਂ ਪਰਬਤ ਤੇ ਤਾਂ ਖੜੇ ਹੋਈਏ ਤਾਂ ਦੋਨੇ ਪਾਸੇ ਆਪਾਂ ਦੇਖ ਸਕਦੇ ਇੱਕ ਪਾਸੇ ਪੁਸ਼ਕਰ ਦਾ ਥਿਊ ਇੱਕ ਪਾਸੇ ਜਮੇਰ ਦਾ ਥਿਊ ਬਾਕੀ ਅੱਗੇ ਤੁਹਾਨੂੰ ਦਿਖਾਵਾਂਗੇ ਕੀ ਕੀ ਕਿੱਥਾਂ ਆਪਾਂ ਜਾਵਾਂਗੇ ਆਪਾਂ ਹਾਜ਼ਰੀ ਦਰਗਾਹ ਵਾਹੀ ਤੇ ਜਿਹੜੀ ਉੱਤੇ ਵੀ ਤੁਹਾਨੂੰ ਲੈ ਕੇ ਚੱਲਾਂਗੇ ਤਾਰਾਗੜ੍ਹ ਵੀ ਦਿਖਾ ਕੇ ਲਿਆਵਾਂਗੇ ਤੁਹਾਨੂੰ ਤੇ ਅੰਨਾ ਸਾਗਰ ਜਿਹੜਾ ਕਿ ਜਮੇਰ ਦਾ ਬਹੁਤ ਵੱਡਾ ਸਾਗਰ ਆ ਜਾਂ ਝੀਲ ਵੀ ਕਹਿ ਦਿੰਦੇ ਆ ਫਿਰ ਇਹਨਾਂ ਬਾਪੇ ਉੱਧਰ ਲਈ ਆ ਰਹੀ ਆ ਹਮਾਚਲ ਆਲੀ ਜਿਵੇਂ ਹਮਾਚਲ ਚ ਉਤਰਾਖੰਡ ਦੇ ਪਹਾੜ ਹੁੰਦੇ ਆ ਉਹ ਮਨੋਗਰੇ ਰਸਤੇ ਉਹੀ ਬੁਰਾ ਹੋ ਜਾਂਦਾ ਬਣਿਆ ਪਿਆਗਾ ਉਸਤਰ ਤੋਂ ਜਮੇਰ ਨੂੰ ਜਾਣਿਆ ਰਾਜ ਇੱਕ ਪਾਰਕ ਆਉਂਦਾਗਾ ਇਹ ਮੋੜਦੇ ਹੋਏ ਤੁਹਾਨੂੰ ਦੱਸਾਂ ਇਹ ਕਿਹਦਾ ਸਟੈਚੂ ਲੱਗਿਆ ਹੋਇਆ ਉਹ ਕਿ ਹੁਣ ਅਸੀਂ ਕਿਰਾਰ ਰੁਕੇ ਨਹੀਂ ਇੱਥੇ ਮੋੜਦੇ ਹੋਏ ਇਧਰ ਮੈਨੂੰ ਸਾਰਾ ਦਿਖਾਵਾਂਗਾ ਪਾਰਕ ਦਾ ਨੂੰ ਵੀ ਉਹ ਸ਼ਾਮ ਨੂੰ ਇੱਥੇ ਵਧੀਆ ਰੌਣਕ ਲੱਗੀ ਹੁੰਦੀ ਹੈ ਪਾਰਕ ਕਿੱਥੇ ਜਮੇਰ ਸਹਿਰ ਚ ਆਪਾਂ ਐਂਟਰ ਹੋ ਗਏ ਨੇ ਉਹਨਾ ਪਾ ਜਾ ਰਹੇ ਆ ਦਰਗਾਹ ਦੇ ਰਸਤੇ ਤੇ ਅੱਲਾ ਪਾ ਜਾਣਾ ਦੇ ਦਰਗਾਹ ਤੇ ਉਹ ਨੂੰ ਦੁਨਾਵਾ ਗਈ ਉਹ ਤੋਂ ਬਾਅਦ ਆਵਾਜ਼ ਆਵਾਜ਼ ਕਰਦੇ ਇੱਕ ਬਾਬਾ ਹੋਰ ਅਸੀਂ ਜਿਹੜੀ ਸਕੂਟਰੀ ਲੈ ਲਈ ਉਹ ਤਨੂ ਛੋਟੀ ਹੈ ਉਹ 100 ਦੀ ਜੀ ਹੁੰਦੀ ਹੈ ਨਾ ਇਹ ਤਾਂ ਉਹ ਸਾਨੂੰ ਖਿੱਚਦੀ ਮਸਾ ਚੜਾਈ ਜਣਾਉਣਿਆ ਜ਼ੋਰ ਪੂਰਾ ਲੱਗਿਆ ਨਾ ਇਹ ਲਾਜ਼ਮ ਬੰਦ ਹੋਊਗੀ ਪਤਾ ਨਹੀਂ ਸਾਡੇ ਚ ਵੇਟ ਯਾਦ ਹੈ ਪਤਾ ਨਹੀਂ ਇਹਦੇ ਚ ਜਾਣ ਘਟਾ ਹੁਣੇ ਜੀਦਾ ਦੇਖੋ ਬਾਬੋ ਜਿਹੜੀ ਇਹ ਜੀ ਹਰਕਤੇ ਹੁਣ ਜਾ ਰਿਹਾ ਜਾਂ ਗਲੀ ਚ ਜਾ ਲੋ ਇਹ ਸਿੱਧਾ ਰਸਤਾ ਦਰਗਾਹ ਨੂੰ ਜਾਂਦਾ ਅੰਮਨੇ ਜਾ ਕੇ ਬਿਲਕੁਲ ਦਰਗਾਹ ਔਰੇ ਰਸਤਾ ਥੋੜਾ ਜਿਆਦਾ ਭੀੜਾ ਜਿਆਦੇ ਆ ਤੇ ਟ੍ਰੈਫਿਕ ਤਾਂ ਕਰਕੇ ਤੇ ਜਿਆਦੇ ਲੱਗਣ ਲੱਗ ਜਾਂਦੀ ਆ ਔਰੇ ਗਲੀ ਤੰਗ ਆ ਇਹ ਦੇਖੋ ਬਸ ਥੋੜੇ ਜਿਹਾ ਆਪਾਂ ਪਹੁੰਚਣ ਵਾਲਿਆ ਦਰਗਾਹ ਤੇ ਆਇਆ ਆਮਨੇ ਬੇਲੂ ਬਗੋ ਵਾਪਿਓ ਦਰਗਾ ਦੇਖੋ ਤੁਸੀਂ ਦੇਖੀ ਜਾਦੇ ਹੋ ਵਾਪਿਓ ਦਰਗਾ ਦਾ ਰਸਤਾ ਜੇ ਬੰਦ ਦਾ ਕਿਉਂਕਿ ਨਵਾਜ਼ ਵੜੀ ਜਾ ਰਹੀ ਆ ਤਾਂ ਕਰਕੇ ਅਜੇ ਅਸੀਂ ਉੱਕੇ ਜਾ ਨਹੀਂ ਸਕਦੇ ਜਿੰਨਾ ਚਿਰ ਨਵਾਜ਼ ਵੱਧ ਰਹੇ ਆ ਉਹਨਾਂ ਚਿਰ ਆਪਾਂ ਨੂੰ ਪਿੱਛੇ ਰੁਕਣਾ ਪਊਗਾ ਕੋਈ ਨਹੀਂ ਆ ਕਿ ਆਪਾਂ ਦਿਖਾਉਣਾ ਆ ਸੁਬਿਆ ਵਾਪਿਓ ਆਪਾਂ ਦਰਗਾਹ ਨਹੀਂ ਆਏ ਸੀ ਉੱਧਰ ਨਵਾਜ ਬੜੀ ਜਾ ਰਹੀ ਸੀ ਹਜੇ ਕਰਕੇ ਫਿਰ ਬਾਈਕ ਘੜਾਉਣ ਅਸੀਂ ਪਿੱਛੇ ਆਏ ਸੀ ਉਹਨਾਂ ਗਲੀਆਂ ਚ ਪੀੜੀਆਂ ਹੀ ਇੱਥੇ ਜਾ ਰਹੇ ਆ ਬਾਈਕ ਚੜਾ ਕੇ ਦੇਖਦੇ ਆ ਕਿੱਧਰ ਨਿਕਲੇ ਆ ਆਪਾਂ ਤੇ ਤੁਸੀਂ ਦੇਖੋਗੇ ਬੱਕਰਾ ਰਕਿਆ ਜਾ ਰਿਹਾ ਕਿਉਂਕਿ ਉਹਨਾਂ ਨੂੰ ਪਤਾ ਹੀ ਹੈ ਵੀ ਜ਼ਿਆਦਾਤਰ ਉਹਨਾਂ ਵੇਚੀ ਹਾਇਆ ਜਿਹਦਾ ਤਾਂ ਇਹ ਹੁੰਦਾ ਮਤਲਬ ਉਹ ਦਰ ਮੱਚ ਵੇਖੋ ਅੱਗੇ ਵੇਰਾ ਫੋਮਾਰਕਿੰਗ ਕਿ ਕਿਲੇ ਇਹ ਗਰੀਆ ਵੇਸ ਜੀਉਂਦੇ ਹੋਏ ਠੀਕ ਹੈ ਤਾਂ ਹੁਣ ਤੋਂ ਪਹਿਲਾਂ ਆਪਾਂ ਆਪਣੇ ਕੋਲ ਜਮ੍ਹਾਂ ਕਰਵਾਤੇ ਜਮਾ ਕਰਵਾਤੇ 20 ਰੁਪਏ ਜੋੜੇ ਜਮਾ ਕਰਾਉਣ ਦੇ ਰੁਪਏ ਲੈਂਦੇ ਆ ਤੇ ਬਾਬਿਓ ਇਹ ਹੁੰਦਾ ਉਹਦੇ ਵਿੱਚ ਐਂਟਰ ਹੋ ਗਿਆ ਬਾਬਿਓ ਜੋੜੇ ਜਮਾ ਕਰਾ ਕੇ ਆਏ ਆ ਜੋੜੇ ਜਮਾ ਕਰਾਉਣ ਤੇ 20 ਰੁਪਏ ਲੈਂਦੇ ਆ ਪਤਾ ਨਹੀਂ ਕਿਉਂ ਵੀ ਆਪਣੇ ਤਾਂ ਸਾਰੇ ਸੇਵਾ ਫਿਰ ਹੀ ਹੁੰਦੀ ਆ ਚਲੋ ਅੱਡੋ-ਅੱਡਾ ਕੋਈ ਗੱਲ ਨਹੀਂ ਹਣਾ ਦੇਖਿਆ ਮਾਫਤਨਾਲੇ ਵਿੱਚ ਫਿਰ ਜਾ ਬਾਬੇ ਆਦਰ ਦਰਗਾਹ ਦਾ ਮੌਲਾ ਦੇਖੋ ਪੀਰ ਦੇਖੋ ਕਿੰਨੀ ਲੱਗੀ ਹੋਈ ਆ ਜਦੋਂ ਆਪਾਂ ਨੇ ਲੋਕਲ ਪਰ ਮਿਲ ਗਿਆ ਸੀ ਉਹ ਬਾਈ ਦੇ ਨਾਲ ਆ ਜਾ ਰਹੇ ਆ ਉਹ ਅੱਪੇ ਬਾਈ ਸਾਨੂੰ ਦਿਖਾਉਗਾ ਦਰਗਾਹ ਚ ਕੀ ਕਿੱਥੇ ਕਿੱਥੇ ਜਾਣਾ ਉਹ ਅੱਪੇ ਲੈ ਕੇ ਜਾਊ ਅਰਦਾ ਕਰਦੇ ਆ ਬਾਈ ਦੇ ਨਾਲ ਹੀ ਆਪਾਂ ਦਰਗਾਹ ਚ ਐਂਟਰ ਹੋ ਗਏ ਸੀ ਉਹ ਜੋ ਆਪਾਂ ਨੂੰ ਫਿਰ ਦਰਗਾਹ ਚ ਐਂਟਰ ਹੁੰਦੇ ਹੀ ਲੋਕਲ ਬਾਈ ਮਿਲਿਆ ਇੱਥੋਂ ਦੇ ਭਰਾ ਆਪਣੇ ਇਹ ਆਪਾਂ ਨੂੰ ਦਰਗਾਹ ਸਾਰੀ ਘੁਮਾਉਣਗੇ ते नारी ते भाई की ना। जो ये मैं आप से मिला नहीं हूँ ये ख्वाजा साहब ने आपको हमसे मिलाया है और ये कर्म की बात है सरकार के कि आपको यहाँ पर ख्वाजा साहब ने दर्शन के लिए बुला लिया है और हमारा ये मानना है कि जिस वक्त आप अजमेर शरीफ आए ये नियत करी खुश कर से निकले की हम ख्वाजा बाबा में मत्थर टेकेंगे सरकार ने आपको उसी वक्त दर्शन का फरमा लिया अभी ये ख्वाजा साहब ने आपको इस वक्त इसलिए बुलाया है क्योंकि ये है स्पेशल चंदन का वक्त ख्वाजा साहब के दरबार में जिसे सदल पोशी का वक्त कहते हैं सदल पोशी संदल पोशी, संदल पोशी। उस, उस वक्त दरबार के अंदर आधे घंटे के लिए गेट के लिए बंद किए जाते हैं जो आम जायरीन होते हैं और उस वक्त हजरत हमारे वाल साहब संदल पोशी करते हैं दरबार के अंदर जितने चादर जितने फूल होते हैं वो हटते हैं और चंदन पोशी की जाती है तीन सौ पैंसठ में खावा साहब के बिना किसी नागार डेली और जब ये होता है तो इस वक्त हिंद के सभी वली ओलियाँ मौजूद रहते हैं खुद सही बाबा भी यहाँ पर मौजूद रहते गुरु नानक जी भी यहाँ पर मौजूद रहते ये हमारा मानना है ख्वाजा साहब के दरबार से तीन सौ तो पैंसठ दिन एक ही पैगाम जारी होता है वह है लव टूर्ड ऑल मलाई टूवर्ड में प्यार सब के लिए नफरत किसी के लिए कल हमारी तरफ से जो ख्वाजा साहब का बड़ा बाउल है एशिया का जो सबसे बड़ा बाउल है बड़ी देख उसकी नज़र पेश की गई उसकी वजह यह है उस बड़ी देख के अंदर आज तक कभी नॉनवेज नहीं बनता और उसके अंदर दरबार के अंदर कुछ जैनी भाई भी आते हैं वो अदरक लहसन नहीं खाते तो अदरक लहसन का भी यूज़ नहीं हुआ कभी उसके अंदर कि कोई भी भूखे पेट उठ के नहीं भूपेंद्र जी अभी कैसा महसूस होगा मैं आपसे एंड में पूछूंगा वीडियो तो दरगाह आप जिन्होंने दरगाह की कट बड़ा ज्यादा है ਬਹੁਤ ਯਾਦੇ ਇਕੱਠਾ ਵਾਰਾ ਸੁਣੋ ਇੱਕ ਬਾਤ ਚ ਗੱਲ ਕਰਦੇ ਆਂ ਵੀਡੀਓ ਦੇ ਜਿਹੜੀ ਤੁਸੀਂ ਵੀਡੀਓ ਦੇਖੀ ਉਹ ਮੋਸਲੇ ਪੈਦੀ ਸਾਡੇ ਨਾਲ ਬੈਠੇ ਦੀ ਦੱਸਦੇ ਆ ਉਹਦੇ ਬਾਰੇ ਵੀ ਗੱਲਬਾਤ ਅੱਜ ਆਪੇ ਉਹ ਦਰਗਾਹ ਤੇ ਇਕੱਠ ਬਹੁਤ ਆ ਬਹੁਤ ਜ਼ਿਆਦੇ ਇਕੱਠ ਅੱਜ ਤਾਂ ਆਪਾਂ ਦਰਗਾਹ ਦੇ ਦਰਸ਼ਨ ਕਰ ਆਏ ਤੁਹਾਨੂੰ ਉਹ ਦਿਖਾਉਣੇ ਆ ਜਿਹੜੇ ਪ੍ਰਸਾਦ ਤਿਆਰ ਹੁੰਦਾ ਜਿਹੜਾ ਨੰਗਰ ਤਿਆਰ ਹੁੰਦਾ ਜਿਹੜੇ ਵੱਡੇ ਵੱਡੇ ਕੜਾਹੇ ਆ ਉਹ ਦਿਹਾਉਣੀ ਆ ਤੁਨੋਂ ਉੱਤੇ ਜਾ ਕੇ ਬਾਬੇ ਉਹ ਇੱਕ ਤੱਕੜਾ ਹਾ ਹੋ ਗਿਆ ਨਾ ਉਹ ਜੇਚ ਦਾ ਰਸਨ ਹੁੰਦਾ ਇਹ ਵਿੱਚ ਲੰਗਰ ਵੀ ਤਿਆਰ ਹੁੰਦਾ ਕਈ ਵਾਰ ਇਹਦੇ ਵਿੱਚ ਚਣਾਵਾ ਚੜਦਾ ਕੋਈ ਪੈਸੇ ਦਾ ਟੇਕਦੀ ਟੇਕਦਾ ਕੋਈ ਰਸਨ ਦੇ ਟੇਕ ਜਾਂਦਾ ਗਿਆ ਚੜਾ ਜਾਂਦਾ ਔਰ ਕਿ ਕੋਈ ਸ਼ਾਉਣਾ ਜਾਂਦੀ ਹੈ ਅਲੱਗ-ਅਲੱਗ ਜੋ ਲੋਕਾਂ ਦੀ ਕਰਦਾ ਜੋ ਜਿੰਨੇ ਜੋਗਾਣਾ ਉਹਦੇ ਘਰ ਜਾ ਤੁਸੀਂ ਵਿੱਚ ਦੇਖੀ ਚਲੋ ਵਕਵਾ ਕੈਂਟਾਂ ਵਿੱਚ ਛੁੱਟੀਆਂ ਹੋਈਆਂ ਪੁਣਿਆ ਇਹਦੇ ਚ ਲੰਗਰ ਤਿਆਰ ਹੁੰਦਾ ਫਿਰ ਸਾਰੀ ਸੰਗਤ ਦੇ ਵਾਸਤੇ ਅੱਜ ਤਾਂ ਵਾਖੀ ਪਤਾ ਨਹੀਂ ਕੀ ਆ ਦੇਖੋ ਆ ਬੌਣੀਆਂ ਪਈਆਂ ਜਿਹੜੀਆਂ ਇਹ ਵਿੱਚ ਲੱਗਦੀਆਂ ਹੁੰਦੀਆਂ ਜਦੋਂ ਲੰਗਰ ਤਿਆਰ ਹੁੰਦਾ ਹੁੰਦਾ ਭਰਨ ਵਾਸਤੇ ਲੰਗਰ ਨੂੰ ਲੋਕਾਂ 'ਚ ਵੰਡਣ ਵਾਸਤੇ ਆਪੇ ਭੀੜ ਬਹੁਤ ਆ ਅੱਜ ਤਾਂ ਪਤਾ ਨਹੀਂ ਅੱਜ ਕੋਈ ਮੇਨ ਦਿਨ ਹੋਊਗਾ ਤਾਂ ਕਰਕੇ ਉਹ ਪਹਿਲਾਂ ਅੱਜ ਉਹ ਵੜ ਕੇ ਹਟਿਆ ਉਦੋਂ ਅਸੀਂ ਰੁੱਕੇ ਰਹੇ ਗੇਟ ਤੇ ਕਿਉਂਕਿ ਫਿਰ ਉਹਨਾਂ 'ਚ ਅੰਦਰ ਜਾਣ ਨਹੀਂ ਦਿੰਦੇ ਹੁੰਦੇ ਜੁੜੇ ਰਹੋ ਆਪਾਂ ਹੋਰ ਵੀ ਤੁਹਾਨੂੰ ਦਿਖਾਉਣੇ ਆਸੇ ਪਾਸੇ ਦੁਰ ਫਿਰ ਕੇ ਦਰਗਾਹ ਦੇ ਅੰਦਰ ਦੇਖੋ ਵਾਗੋ ਭੀੜ ਦੇਖੋ ਬੜੀ ਜਿਆਦਾ ਭੀੜ ਆਇਆ ਸਤਾਂ ਯਾਰ ਅੱਗੇ ਅੱਗੇ ਬਹੁਤ ਵਾਰੀ ਆਇਆ ਕਦੇ ਇੰਨੀ ਭੀੜ ਨਹੀਂ ਹੋਈ ਪਤਾ ਨਹੀਂ ਅੱਜ ਕੋਈ ਦੇਣਾ ਜੁਮੇ ਨੂੰ ਕੋਈ ਹੁੰਦਾ ਹੋ ਸਕਦਾ ਨਾ ਆਇਆ ਤਾਂ ਇਹ ਤੇ ਪੈਰ ਰੱਖਣ ਹਿਆਰ ਨਹੀਂ ਚਾਰੇ ਪਾਸੇ ਜਦੋਂ ਵਾਗੋ ਆਉਣਾ कोली तो बिरयानी में भेज करके दे तो दी ले आया बाबा जी ये बंदा पीछे आपके देखते हमारा नी ले यार और ये भी पूरी सिटी तक फिर निकल जाएंगे 1000 रुपए ले के में लग रही है क्या लगा पकड़ बस बस अब वो तेरा मतलब कौन सा शरबत है जी मोहब्बत का शरबत है चलो बना दो दो हमें गिलासर नहीं।, नहीं कोई बात नहीं आ, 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 ए, फिर फ्लेवर खराब होगा एक लड़की को दे देना दे। एक मैं पी लूंगा ਉਸ ਜਿਹੜੇ ਕੱਲ ਨੂੰ ਦਰਗਾਹ ਤੇ ਹੋ ਕੇ ਆਗੇ ਵਾਪਸ ਹੁਣ ਆਪਾਂ ਆਪਣਾ ਸਾਧਨ ਚੱਕ ਲਿਆ ਬਾਅਦ ਇਹ ਬਾਕੀ ਇੱਕਦਮ ਅਨ ਅਕਸਪੀਰੀਅੰਸ ਵਾੜਿਆ ਕਾਹ ਜਾ ਕੇ ਦੱਸ ਦਿਆਂ ਕੀ ਹੋਇਆ ਹੈਗਾ ਮੜਾ ਦੱਸਦੇ ਇੱਕ ਗੱਲ ਆਪੋ ਆਪਾਂ ਦਰਗਾਹ ਚ ਜਾਏ ਆਏ ਹੈ ਨਾ ਦਰਸ਼ਨ ਕਰਿਆ ਹੈ ਆਪਾਂ ਜਿਹੜਾ ਵੀਡੀਓ ਚ ਤੁਹਾਨੂੰ ਇੱਕ ਫਰਨਾ ਮੁਸਲਮ ਭਾਈ ਜਿਹਨੇ ਸਪੀਚ ਵੀ ਦਿੱਤੀ ਆ ਵੀਡੀਓ ਚ ਤੁਸੀਂ ਪਹਿਲਾਂ ਦੇਖਿਆ ਹੋ ਉਹ ਬੰਦੇ ਦੇ ਹਿੱਤੇ ਜਗੇ ਚਲੋ ਵੀ ਸਾਨੂੰ ਮੈਂ ਕਹਿੰਦਾ ਤੁਹਾਨੂੰ ਮੈਂ ਦਰਸ਼ਨ ਕਰਵਾਉਂ ਅੰਦਰ ਲੈ ਕੇ ਜਾਊਗਾ ਆਹ ਕਹਿੰਦਾ ਮੈਂ ਐਂਟਰੀ ਗਰਾਉਂਡ ਤੋਂ ਵੀ ਮੈਂ ਤੁਹਾਨੂੰ ਆਪ ਦਰਸ਼ਨ ਕਰਵਾਉਂ ਵਧੀਆ ਤਰੀਕੇ ਨਾਲ ਤੁਹਾਨੂੰ ਜਾਊਗਾ ਫਿਰ ਉਹਦੀ ਚਲ ਮੈਂ ਵੀ ਵੱਧ ਤਰੀਕੇ ਨਾਲ ਸੋਚਿਆ ਜਾਊਗਾ ਨਾ ਤੁਹਾਨੂੰ ਵੀ ਵੀ ਤੁਹਾਨੂੰ ਕਹਿੰਦਾ ਤੂੰ ਲੈਂਡ ਤੇ ਨਾ ਲੱਗੋ ਇੱਥੇ ਵੀ ਮੇਰੇ ਨਾਲ ਚੱਲੋ ਮੈਂ ਤੁਹਾਨੂੰ ਸੇਟੀ ਲੈ ਕੇ ਜਾਊਗਾ ਤੇ ਐਟ ਦੀ ਐਂਡ ਗੱਲ ਕੀ ਨਿਕਲੀ ਕਹਿੰਦਾ ਪੈਸੇ ਦਿਓ 1100 ਰੁਪਇਆ ਦਿਓ ਮੈਨੂੰ ਕਹਿੰਦਾ ਦੇਖ ਲਓ ਐਂ ਕਰਦੇ ਆ ਫਿਰ ਅਸੀਂ ਮਸਾ ਖੇੜਾ ਸਾਡਾ ਸਾਡਾ ਬੈਗ ਬੂਕ ਜਮਾ ਕਰਾ ਲੈ ਕਹਿੰਦਾ ਹੁਣ ਬੈਗ ਅੰਦਰ ਲਿਆਏ ਨਹੀਂ ਕਹਿੰਦਾ ਪੁਲਿਸ ਵਾਲੇ ਚੈੱਕ ਕਰਨ ਗਏ ਵਾਹ ਮਈ ਘੜਾ ਕੇ ਸਾਨੂੰ ਵੀ ਮੰਨੋ ਡਰਾਵਾ ਦੇ ਹਾਂ ਕਹਿੰਦਾ ਮਈ ਘੜਵਾ ਸਕਦਾ ਤੁਹਾਡਾ ਬੈ ਕੇ ਇੱਥੋਂ ਚਲੋ ਅਸੀਂ ਨਿਕਲ ਆਏ ਨਾ ਐ ਹੁੰਦੀ ਆ ਕਿਹਦੇ ਵਿਸ਼ਵਾਸ ਕਰਾਂਗੇ ਨਾ ਤੇ ਨਾਲੇ ਇਹ ਚੀਜ਼ ਵਿੱਚ ਇੱਕ ਚੀਜ਼ ਹੋਰ ਹੈ ਵੀ ਸਾਰੀ ਜਿਹੜੀ ਕਮਿਊਨਿਟੀ ਬਤਨਾਮ ਇਹ ਨਹੀਂ ਵੀ ਕੱਲੇ ਉਹ ਹੋ ਗਿਆ ਬੰਦਾ ਉਹਦੇ ਨਾਲ ਸਾਰੇ ਕਿਉਂ ਅਸੀਂ ਆਏ ਸੀਗੇ ਮੰਨ ਲਓ ਮੁਸਲਮਾਨ ਭਾਈ ਚਰੇ ਦਾ ਹੈਗਾ ਮੁਸਲਮਾਨ ਭਾਈ ਚਰੇ ਦਾ ਇੱਥੇ ਪਰਮਾਨੰਗਾ ਹਾਂ ਜਿਹਨੇ ਆਪਣਾ ਮੰਦਰ ਸਾਹਿਬ ਆ ਉਹਨਾਂ ਨੂੰ ਇੱਥੇ ਅਸੀਂ ਕਵਾਜਾ ਹੁਦੀਤਾ ਨਾ ਦੇ ਭਰਾ ਯਾਰ ਦੇਖੋ ਹਣਾ ਪ੍ਰਭਾਵਨਾ ਬਈ ਇੱਕ ਬੰਦਾ ਸਾਰੀ ਕਾਮ ਨੂੰ ਇੱਥੀ ਗੱਲ ਆਉਣੀ ਉੱਪਰਦੀ ਆ ਸਾਨੂੰ ਇੱਕ ਬੰਦੇ ਦਾ ਕਰਕੇ ਹੁਣ ਸਾਡੇ ਮਨ ਚ ਅੱਗੇ ਤੋਂ ਐ ਰਹੂਗਾ ਜਿਹੜੀ ਜਿ ਲਿਖਿਆ ਉਹਦੀ ਅਸੀਂ ਨਾਲ ਦੀ ਨਾਲ ਹੀ ਉੱਥੇ ਕੋਈ ਹੋਰ ਦੇਖਿਆ ਵੀ ਨਹੀਂ ਵੀਡੀਓ ਕੋ ਵੀ ਜੱਜ ਨਾ ਬਣੀ ਬਸ ਉੱਥੇ ਹੀ ਕਰਤਾ ਉੱਥੇ ਨਵੇਂੜ ਕੇ ਨਿਕਲਾ ਇਹ ਵੀ ਚਲੋ ਛੱਡੋ ਯਾਰ ਤਾਂ ਕਰਕੇ ਚਲੋ ਆ ਵੀਡੀਓ ਬਾਕੀ ਵਲੌਗ ਤੋਂ ਸਾਰਾ ਦੇਖ ਹੀ ਜਾ ਜੇ ਹੋਰ ਵਲੌਗ ਦੇਖਣੇ ਆ ਨਾ ਵੀਰੇ ਫੋਲੋ ਕਰ ਲੋ